ਜਦੋਂ ਵੀ ਇਨਸਾਨ 'ਤੇ ਕੋਈ ਬੁਰਾ ਵਕਤ ਆਉਂਦਾ ਨਾ, ਜਾਂ ਕੋਈ ਡੇਗਾ ਪੈਂਦਾ, ਕੋਈ ਬਿਮਾਰੀ ਪੈ ਜਾਵੇ ਜਾਂ ਕਿਸੇ ਆਰਥਿਕ ਪੱਖੋਂ ਤੰਗੀ ਆ ਜਾਵੇ, ਕੋਈ ਸਮਾਂ ਇਹੋ ਜਿਹਾ ਭਿਆਨਕ ਆ ਜਾਵੇ ਜਿਹਦੇ ਵਿੱਚ ਇਨਸਾਨ ਉਲਝ ਜਾਵੇ, ਉਸ ਵੇਲੇ ਨਾ ਕਈ ਵਾਰੀ ਕੋਈ ਯਾਰ ਦੋਸਤ ਇਹੋ ਜਿਹਾ ਹੁੰਦਾ ਜਿਹਦੇ ਕੋਲੇ ਪੈਸਾ ਤਾਂ ਨਹੀਂ ਹੁੰਦਾ, ਸਿਰਫ ਉਹ ਨਾਲ ਖੜ੍ਹ ਸਕਦਾ ਹੁੰਦਾ ਅਤੇ ਉਹ ਸਾਡੇ ਨਾਲ ਹਮੇਸ਼ਾ ਸਹਾਰਾ ਬਣ ਕੇ ਖੜ੍ਹ ਜਾਂਦਾ ਆ ਕੇ, ਸਾਨੂੰ ਪੋਜੀਟਿਵ ਕਰਦਾ ਰਹਿੰਦਾ, ਸਾਨੂੰ ਰਾਇਆਂ ਦਿੰਦਾ ਰਹਿੰਦਾ ਚੰਗੀਆਂ ਚੰਗੀਆਂ, ਚੰਗੇ ਸੁਝਾਅ ਦਿੰਦਾ ਅਤੇ ਸਾਡੇ ਨਾਲ ਦਿਨ ਰਾਤ ਤੁਰਿਆ ਫਿਰਦਾ। ਉਦੋਂ ਇਹ ਨਹੀਂ ਸੋਚਣਾ ਵੀ ਇਉਂ ਹੀ ਤੁਰਿਆ ਫਿਰਦਾ, ਉੱਥੇ ਇਹ ਸੋਚਣਾ ਇਹ ਕੋਈ ਕਿਤੇ ਰੱਬ ਦਾ ਭੇਜਿਆ ਫਰਿਸ਼ਤਾ ਤਾਂ ਨਹੀਂ ਜਿਹੜਾ ਮਾੜੇ ਸਮੇਂ 'ਚ ਮੈਨੂੰ ਪੋਜੀਟਿਵ ਕਰ ਰਿਹਾ।